ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਜਿਨ੍ਹਾਂ ਦੀਆਂ ਹੱਥਾਂ ਤੇ ਪੈਰਾਂ ਦੀਆਂ ਉਂਗਲਾਂ ਸੁੰਨ ਰਹਿੰਦੀਆਂ ਨੇ, ਉਹਨਾਂ ਦੇ ਵਿੱਚ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਬੇਸਿਕਲੀ ਹੱਥਾਂ ਦੀਆਂ ਉਂਗਲਾਂ ਤੇ ਪੈਰਾਂ ਦੀਆਂ ਉਂਗਲਾਂ ਦੇ ਵਿੱਚ ਇਦਾਂ ਲੱਗਦਾ ਜਿਵੇਂ ਕੀੜੀਆਂ ਚੱਲਦੀਆਂ ਨੇ, ਜਿਵੇਂ ਸੌਂ ਜਾਂਦੀਆਂ ਨੇ। ਸੋ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ ਕਿ ਜਿਹੜੀਆਂ ਆਪਣੀਆਂ ਉਂਗਲੀਆਂ ਸੌਂ ਲੱਗ ਗਈਆਂ ਨੇ, ਇਸ ਨੂੰ ਬਲੱਡ ਦੀ ਸਰਕੂਲੇਸ਼ਨ ਹੈ ਜੋ ਇੱਕਦਮ ਚੱਲ ਪਵੇ। ਬੇਸਿਕਲੀ ਹੁੰਦਾ ਕੀ ਹੈ, ਜੋ ਆਪਣੀ ਬਾਡੀ ਹੈ ਉਹ ਨਰਵਸ ਸਿਸਟਮ ਕੰਟਰੋਲ ਕਰਦਾ ਹੈ। ਨਰਵਸ ਸਿਸਟਮ ਕਿਹੜਾ? ਸਭ ਤੋਂ ਪਹਿਲਾਂ ਗੱਲ ਕਰਾਂਗੇ ਸੈਂਟਰਲ ਨਰਵਸ ਸਿਸਟਮ, ਜੋ ਬਾਡੀ ਦੀ ਸੈਂਟਰ ਦੇ ਵਿੱਚ ਹੁੰਦਾ ਹੈ, ਆਪਣੇ ਬ੍ਰੇਨ ਦੇ ਸੈਂਟਰ 'ਚ ਹੁੰਦਾ ਹੈ ਔਰ ਆਪਣੀ ਸਪਾਈਨ ਨੂੰ ਪੂਰਾ ਕੰਟਰੋਲ ਕਰਦਾ ਹੈ। ਦੂਸਰੀ ਨੰਬਰ ਤੇ ਗੱਲ ਕਰਾਂਗੇ ਆਪਾਂ ਪੈਰੀਫਰਲ ਨਰਵਸ ਸਿਸਟਮ, ਜਿਹੜਾ ਪੈਰੀਫਰਲ ਮੀਨਸ ਆਪਣੀ ਬਾਡੀ ਤੋਂ ਦੂਰ ਆਪਣੀ ਨਰਵਸ ਨੂੰ ਕੰਟਰੋਲ ਕਰਦਾ ਹੈ। ਇਸ ਦੇ ਵਿੱਚ ਵੀ ਦੋ ਤਰ੍ਹਾਂ ਦੇ ਨਰਵਸ ਸਿਸਟਮ ਹੁੰਦੇ ਨੇ, ਜਿਸ ਨੂੰ ਕਿਹਾ ਜਾਂਦਾ ਸੋਮੈਟਿਕ ਨਰਵਸ ਸਿਸਟਮ ਔਰ ਇੱਕ ਹੁੰਦਾ autonomic nervous system. Autonomic nervous system ਜਿਵੇਂ ਕਿ ਫੋਰ ਐਗਜ਼ਾਮਪਲ ਆਪਣੀ ਹਾਰਟ ਦੀ ਆਪਾਂ ਹਾਰਟ ਬੀਟ ਨੂੰ ਨਹੀਂ ਰੋਕ ਸਕਦੇ, ਉਹ ਆਪਣਾ ਸਾਰਾ ਸਿਸਟਮ ਚੱਲਦੇ ਰਹਿੰਦਾ ਹੈ ਜਿਹੜਾ ਆਪਣੇ ਆਰਗਨਸ ਨੂੰ ਸਪਲਾਈ ਕਰਦਾ ਹੈ। ਜਿਹੜੇ ਆਪਣੇ ਆਰਗਨਸ ਦਾ ਕੰਮ ਹੈ, ਉਹ ਆਪਾਂ ਨਹੀਂ ਰੋਕ ਸਕਦੇ। ਸੋ ਤੁਸੀਂ ਘਬਰਾਓ ਨਾ, ਅਗਰ ਤੁਸੀਂ ਵੀ ਇਸ ਪ੍ਰੋਬਲਮ ਤੋਂ ਪਰੇਸ਼ਾਨ ਹੋ, ਤੁਹਾਨੂੰ ਤੁਰੇ ਜਾਂਦੇ ਇੱਦਾਂ ਲੱਗਦਾ ਸਾਡੇ ਪੈਰਾਂ ਦੀਆਂ ਉਂਗਲਾਂ ਸੌਂ ਗਈਆਂ ਨੇ ਜਾਂ ਪੈਰਾਂ ਦੇ ਵਿੱਚ ਇੱਦਾਂ ਲੱਗਦਾ ਵੀ ਨਸਾਂ ਨੇ ਜਿਹੜੀਆਂ ਉਹ ਦਬ ਰਹੀਆਂ ਨੇ, ਉਹਦੇ ਕਰਕੇ ਖੂਨ ਦੀ ਸਪਲਾਈ ਨਹੀਂ ਚੱਲ ਰਹੀ, ਉਸ ਦੇ ਲਈ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ ਕਸਰਤਾਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਕਸਰਤਾਂ ਬੜੀਆਂ ਆਸਾਨ ਨੇ, ਬੈਠ ਕੇ ਸਾਰੀਆਂ ਕਸਰਤਾਂ ਕਰਨੀਆਂ ਨੇ, ਇੱਕ ਵੀ ਕਸਰਤ ਖੜ੍ਹ ਕੇ ਨਹੀਂ ਕਰਨੀ। ਮੋਸਟਲੀ ਜਦੋਂ ਦੀ ਇਦਾਂ ਦੀ ਪ੍ਰੋਬਲਮ ਆ ਜਾਂਦੀ ਹੈ, ਪੇਸ਼ੈਂਟ ਡਿਪਰੈਸ਼ਨ 'ਚ ਚਲੇ ਜਾਂਦੇ ਨੇ। ਸੋ ਤੁਸੀਂ ਘਬਰਾਉਣਾ ਨਹੀਂ, ਆਹ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ ਔਰ ਰੈਗੂਲਰ ਕਰਨੀਆਂ ਨੇ ਔਰ ਇਸ ਦੇ ਉੱਪਰ ਕਿਤੇ ਵੀ ਮਸਾਜ ਨਹੀਂ ਕਰਨੀ, ਕਿਉਂਕਿ ਜਦੋਂ ਆਪਣੀਆਂ ਜੋ ਨਰਵਸ ਨੇ ਵੀਕ ਹੋ ਜਾਂਦੀਆਂ ਨੇ, ਮਸਾਜ ਕਰੇ ਤੇ ਉਹ ਹੋਰ ਵੀਕ ਹੋ ਜਾਂਦੀਆਂ ਨੇ। ਸੋ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Sran. ਪਿਛਲੇ 10 ਸਾਲ ਤੋਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ, ਜਿੱਥੇ ਰੋਜ਼ਾਨਾ ਅਸੀਂ ਪੇਸ਼ੈਂਟ ਦੇਖਦੇ ਹਾਂ। ਔਰ ਤੁਸੀਂ ਅਗਰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਤਾਂ ਉੱਥੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ physiotherapy ਔਰ ਦੂਸਰਾ ਸਾਡਾ ਪੇਜ ਹੈ Dr.Gursher Singh. ਔਰ ਸਾਨੂੰ ਫੇਸਬੁੱਕ ਤੇ ਵੀ ਫੋਲੋ ਕਰਨਾ ਨਾ ਭੁੱਲਣਾ, ਉੱਥੇ ਸਾਡੀ ਪੇਜ ਹੈ ਐਸ ਹਰੀ ਸਿੰਘ ਸਰਾਂ physiotherapy clinic ਦੇ ਨਾਮ ਤੇ। ਸੋ ਆਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਪੈਰਾਂ ਦੀਆਂ ਉਂਗਲਾਂ, ਜਿਨ੍ਹਾਂ ਦੇ ਜਾਂ ਪੈਰ ਸੁੰਨ ਰਹਿਣ ਲੱਗੇ ਨੇ, ਉਹ ਕਿਹੜੀ ਕਸਰਤ ਕਰਨਗੇ। ਸਭ ਤੋਂ ਪਹਿਲਾਂ ਚੇਅਰ ਤੇ ਬੈਠ ਕੇ ਆਪਾਂ ਇੱਦਾਂ ਬੈਠੇ ਬੈਠੇ ਐਂਕਲ ਟੋ ਪੰਪਸ ਕਰਾਂਗੇ ਇੱਦਾਂ, 1, ਫਿਰ 2, ਗਿੱਟਾ ਬਾਹਰ ਗਿੱਟਾ ਅੰਦਰ, 3, 4, 5, 6, 7, 8, 9, 10, 11, 12, 13, 14, 15, then relax. ਇਹ ਤੁਸੀਂ ਬੈਠ ਕੇ ਹੀ ਕਰਨੇ ਆ ਐਂਕਲ ਟੋ ਪੰਪਸ। ਇਹ ਵਾਲੀ ਮੂਵਮੈਂਟ ਕਰਾਂਗੇ ਆਪਾਂ ਇਦਾਂ, ਪਹਿਲਾਂ ਅੰਦਰ ਨੂੰ ਫਿਰ ਬਾਹਰ ਨੂੰ, ਅੰਦਰ ਨੂੰ ਬਾਹਰ ਨੂੰ, ਇਦਾਂ ਤੁਸੀਂ ਮੂਵਮੈਂਟ ਕਰਨੀ ਹੈ। ਦੁਬਾਰਾ ਦੇਖੋ ਧਿਆਨ ਨਾਲ, ਦੋਨੋਂ ਸਾਈਡ ਕਰਨੀ ਹੈ ਇਹ, ਘੱਟੋ ਘੱਟ 15 ਵਾਰੀ ਕਰਨੀ ਹੈ, ਫਿਰ ਆਰਾਮ ਕਰਾਂਗੇ, ਦੁਬਾਰਾ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, then relax ਹੋ ਜਾਣਾ। Then ਇਹ ਹੋ ਗਈ ਪਹਿਲੀ ਕਸਰਤ ਐਂਕਲ ਟੋ ਪੰਪਸ। ਦੂਸਰੀ ਕਸਰਤ ਕੀ ਹੈ? ਤੁਸੀਂ ਚੇਅਰ ਨੂੰ ਪਕੜ ਲਓਗੇ ਔਰ ਆਪਣੇ ਪੈਰ ਨੂੰ ਅੰਦਰ ਮੋੜੋਗੇ ਪਹਿਲਾਂ ਔਰ ਲੱਤ ਨੂੰ ਉੱਪਰ ਚੱਕ ਦਾਂਗੇ। ਇੱਥੇ ਹੋਲਡ ਕਰਾਂਗੇ ਆਪਾਂ 5 ਸੈਕਿੰਡ, 1, 2, 3, 4, 5। ਫਿਰ ਨੀਚੇ ਰੱਖ ਕੇ ਅੱਡੀ ਪੈਰ ਨੀਚੇ ਰੱਖ ਦਾਂਗੇ। ਪੈਰ ਨੂੰ ਪਹਿਲਾਂ ਅੰਦਰ ਮੋੜਿਆ, ਉੱਪਰ ਨੂੰ ਚੱਕਿਆ ਔਰ ਲੱਤ ਨੂੰ ਉੱਪਰ ਚੱਕਤਾ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5, 6, 7, 8, 9, 10। ਫਿਰ ਆਪਾਂ ਨੀਚੇ ਰੱਖ ਦੇਣਾ ਔਰ ਪੈਰ ਨੀਚੇ ਲਾ ਦੇਣਾ। ਫਿਰ ਪੈਰ ਉੱਪਰ ਚੱਕਿਆ, ਫਿਰ ਲੱਤ ਉੱਪਰ ਚੱਕ ਦੇਣੀ ਹੈ ਔਰ ਜੋ ਤੁਹਾਡਾ ਪੱਟ ਹੈ, ਜੋ ਥਾਈ ਹੈ, ਉਹ ਚੇਅਰ ਦੇ ਨਾਲ ਹੀ, ਜੋ ਕੁਰਸੀ ਦੇ ਨਾਲ ਹੀ ਬਿਲਕੁਲ ਜੁੜਿਆ ਰਹੇਗਾ। ਫਿਰ ਆਪਾਂ ਹੋਲਡ ਕਰਾਂਗੇ 1, 2, 3, 4, 5, ਫਿਰ ਨੀਚੇ ਲੈ ਜਾਵਾਂਗੇ। ਫਿਰ ਆਪਾਂ ਪੈਰ ਨੂੰ ਨੀਚੇ ਰੱਖਤਾ, ਪੈਰ ਉੱਪਰ ਚੱਕਿਆ ਔਰ ਫਿਰ ਉੱਪਰ ਹੋਲਡ ਕੀਤਾ 1, 2, 3, 4, 5। ਫਿਰ ਆਪਾਂ ਹੌਲੀ ਹੌਲੀ ਨੀਚੇ ਰੱਖ ਕੇ ਨੀਚੇ ਰੱਖਤਾ। ਸਟਾਰਟਿੰਗ ਦੇ ਵਿੱਚ ਆਪਾਂ 5 ਗਿਣਾਂਗੇ ਔਰ 5 ਵਾਰੀ ਕਰਾਂਗੇ। ਹੌਲੀ ਹੌਲੀ ਤੁਸੀਂ 10 ਗਿਣਨੇ ਸ਼ੁਰੂ ਕਰ ਦੇਣੇ ਔਰ ਇਸ ਨੂੰ ਤੁਸੀਂ 10 ਵਾਰੀ ਤੱਕ ਲੈ ਜਾਣਾ ਹੈ। ਹੁਣ ਤੁਹਾਨੂੰ ਖੱਬੇ ਪਾਸੇ ਕਰਕੇ ਦਿਖਾਉਂਦੇ ਹਾਂ, ਦੇਖੋ ਧਿਆਨ ਨਾਲ। ਪਹਿਲਾਂ ਆਪਣਾ ਪੈਰ ਨੂੰ ਉੱਪਰ ਚੱਕਿਆ ਔਰ ਲੱਤ ਸਿੱਧੀ ਕਰਤੀ। ਇੱਥੇ ਆਪਾਂ ਹੋਲਡ ਕੀਤਾ 5 ਸੈਕਿੰਡ, 1, 2, 3, 4, 5। ਫਿਰ ਆਪਾਂ ਅੱਡੀ ਨੀਚੇ ਲਾਈ, ਪੈਰ ਨੀਚੇ ਰੱਖਤਾ, ਪੈਰ ਉੱਪਰ ਚੱਕਿਆ, ਲੱਤ ਨੂੰ ਉੱਪਰ ਚੱਕਤਾ, 1, 2, 3, 4, 5। ਫਿਰ ਅੱਡੀ ਨੀਚੇ ਰੱਖੀ, ਪੈਰ ਨੀਚੇ ਰੱਖਤਾ। ਫਿਰ ਆਪਾਂ ਪੈਰ ਉੱਪਰ ਚੱਕਿਆ, ਲੱਤ ਉੱਪਰ ਚੱਕਤੀ, 1, 2, 3, 4, 5। ਫਿਰ ਅੱਡੀ ਨੀਚੇ ਲਾਈ, ਪੈਰ ਨੀਚੇ ਰੱਖਤਾ। ਸੋ ਇਸੇ ਤਰ੍ਹਾਂ ਤੁਸੀਂ ਪਹਿਲਾਂ 5 ਗਿਣਨੇ ਆ ਔਰ 5 ਵਾਰੀ ਕਰਨਾ, ਫਿਰ ਹੌਲੀ ਹੌਲੀ 10 ਗਿਣਨੇ ਆ, ਫਿਰ 10 ਵਾਰੀ ਕਰ ਦੇਣਾ। ਇਹ ਹੋਗੀ ਤੁਹਾਡੀ ਦੂਸਰੀ ਕਸਰਤ ਜਿਹੜੀ ਆਪਾਂ ਚੇਅਰ ਤੇ ਬੈਠ ਕੇ ਹੀ ਕੁਆਡਰੀਸੈਪਸ ਲਈ ਕਰਨੀ ਹੈ। ਆਪਣੇ ਜੋ ਗੋਡਿਆਂ ਦੇ ਮਸਲ ਵੀ ਤੁਹਾਡੇ ਇਹਦੇ ਨਾਲ ਸਟਰੋਂਗ ਹੋਣਗੇ। ਹੁਣ ਤੀਸਰੀ ਕਸਰਤ ਕਰਨ ਲੱਗੇ ਆ। ਇਸ ਦੇ ਵਿੱਚ ਕੀ ਹੈ? ਸਰਕਮਡਕਸ਼ਨ। ਤੁਸੀਂ ਕੁਰਸੀ ਦੇ ਬਾਹਰ ਐਜ ਤੇ ਆ ਜਾਓਗੇ ਔਰ ਲੱਤ ਨੂੰ ਸਿੱਧੀ ਕਰ ਲਓਗੇ ਔਰ ਲੱਤ ਨੂੰ ਘੜੀਸ ਕੇ ਸਾਈਡ ਤੇ, ਫਿਰ ਇਦਾਂ 1, ਫਿਰ ਇਦਾਂ 2, ਫਿਰ ਇਦਾਂ 3, ਫਿਰ ਇਦਾਂ 4, ਫਿਰ ਇਦਾਂ 5, ਫਿਰ ਇਦਾਂ 6, ਫਿਰ ਇਦਾਂ 7, ਫਿਰ ਇਦਾਂ 8, ਫਿਰ ਇਦਾਂ 9, ਫਿਰ ਇਦਾਂ 10। ਜਿਵੇਂ ਕਿ ਆਪਾਂ ਘੜੀ ਦੇ ਕਲੌਕ ਦੇ ਹੁੰਦੇ ਨੇ 12 ਤੋਂ 3 ਵਜੇ ਹੁੰਦੇ ਨੇ, ਇੱਕ ਸੂਈ ਜਦੋਂ 12 ਤੇ ਆ, ਦੂਸਰੀ 3 ਤੇ ਆ, ਬਸ ਤੁਸੀਂ ਓਡਾ ਸਰਕਲ ਹੀ ਲਾਉਣਾ 12 ਤੋਂ 3 ਤੱਕ ਦਾ ਐਡਾ।
ਔਰ ਇਹ ਤੁਸੀਂ 10 ਵਾਰੀ ਕਰਕੇ ਆਰਾਮ, ਔਰ ਇਸ ਤੇ ਤੁਸੀਂ 3 ਸੈੱਟ ਲਾਉਣੇ ਆ। ਦੁਬਾਰਾ ਦੇਖੋ, ਫਿਰ ਬਾਹਰ ਆ ਗਏ ਔਰ ਫਿਰ ਲੱਤ ਬਾਹਰ ਲੈ ਕੇ ਗਏ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਹ ਤੁਸੀਂ ਸਟੂਲ ਤੇ ਬੈਠ ਕੇ ਵੀ ਕਰ ਸਕਦੇ ਹੋ, ਜ਼ਿਆਦਾ ਸੌਖਾ ਹੋਏਗਾ, ਔਰ ਜਾਂ ਫਿਰ ਤੁਹਾਨੂੰ ਜਿਹੜੇ ਰਿਵੋਲਵਿੰਗ ਚੇਅਰ ਹੈ ਉਸ ਤੇ ਵੀ ਬੈਠ ਕੇ ਤੁਸੀਂ ਕਰ ਸਕਦੇ ਹੋ। ਇਹ ਹੋਗੀ ਤੁਹਾਡੀ ਤੀਸਰੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਸ ਦੇ ਵਿੱਚ ਤੁਸੀਂ ਢੋਲ ਲਾ ਲਓਗੇ ਔਰ ਲੱਤ ਨੂੰ ਉੱਪਰ ਚੱਕਾਂਗੇ, 1, 2, 3, 4, 5, 6, 7, 8, 9, 10, 11, 12, then relax. ਦੁਬਾਰਾ ਫਿਰ ਕਰਾਂਗੇ, 1, 2, 3, 4, 5, 6, 7, 8, 9, 10, 11, 12, 13, 14, 15, then relax. 12 ਵਾਰੀ ਵੀ ਕਰਨਾ, ਆਪਾਂ 15 ਵਾਰੀ ਕਰਤਾ ਸੀ, ਤੁਸੀਂ 12 ਵਾਰੀ ਕਰਨਾ। ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ। ਹੁਣ ਪੈਰਾਂ ਦੀ ਆਖਰੀ ਕਸਰਤ ਹੈ, ਜਿਸ ਦੇ ਵਿੱਚ ਆਪਾਂ ਹੀਲ ਰੇਜ਼ ਕਰਾਂਗੇ। ਤੁਸੀਂ ਐਜ ਤੇ ਬੈਠ ਜਾਓਗੇ ਇਦਾਂ ਕਰਕੇ, ਕੁਰਸੀ ਦੇ ਬਾਹਰ ਤੇ ਬਿਲਕੁਲ, ਔਰ ਇੱਥੇ ਤੁਸੀਂ ਹੀਲ ਰੇਜ਼ ਕਰਨੀ ਆ। ਇੱਥੇ ਹੋਲਡ ਕਰਨਾ 5 ਸੈਕਿੰਡ, 1, 2, 3, 4, 5, ਫਿਰ ਨੀਚੇ, ਫਿਰ 1, 2, 3, 4, 5, ਫਿਰ ਨੀਚੇ, ਫਿਰ ਉੱਪਰ, 1, 2, 3, 4, 5, ਫਿਰ ਨੀਚੇ, ਫਿਰ ਉੱਪਰ, 1, 2, 3, 4, 5, ਫਿਰ ਉੱਪਰ, 1, 2, 3, 4, 5, ਫਿਰ ਉੱਪਰ, 1, 2, 3, 4, 5, ਫਿਰ ਉੱਪਰ, 1, 2, 3, 4, 5। ਦੁਬਾਰਾ ਦੇਖੋ, ਸਾਈਡ ਤੋਂ ਇੱਦਾਂ ਬੈਠ ਜਾਣਾ ਤੁਸੀਂ ਐਜ ਤੇ ਔਰ ਇੱਦਾਂ 1, 2, 3, 4, 5, ਫਿਰ ਉੱਪਰ, 1, 2, 3, 4, 5, ਫਿਰ ਉੱਪਰ, 1, 2, 3, 4, 5, ਫਿਰ ਉੱਪਰ, 1, 2, 3, 4, 5। ਇਸ ਤੇ ਤੁਸੀਂ 10 ਵਾਰੀ ਕਰਨਾ ਔਰ ਇਸ ਤੇ ਤੁਸੀਂ 3 ਸੈੱਟ ਲਾਉਣੇ ਆ। ਇੱਕ ਵਾਰੀ ਜਦੋਂ ਕਰੋਗੇ ਪੰਜ ਹੀ ਗਿਣਨੇ ਨੇ, ਇਦਾਂ ਪੰਜ ਗਿਣਨੇ 10 ਵਾਰੀ ਔਰ ਫਿਰ ਰਿਲੈਕਸ ਹੋ ਜਾਣਾ। ਇਸ ਤੇ ਤੁਸੀਂ 3 ਵਾਰੀ ਕਰਨੀ ਹੈ ਇਹ ਕਸਰਤ। ਇਹ ਹੋ ਗਈ ਹੀਲ ਰੇਜ਼। ਇਹ ਕਸਰਤਾਂ ਜਿਹੜੀਆਂ ਹੋ ਗਈਆਂ ਤੁਹਾਡੀਆਂ ਲੋਅਰ ਲਿੰਬ ਦੀਆਂ, ਪੈਰਾਂ ਦੀਆਂ ਥੱਲੇ ਤੱਕ ਆਪਣੇ ਜੋ ਉਂਗਲਾਂ ਸੁੰਨ ਰਹਿੰਦੀਆਂ ਨੇ, ਨਸਾਂ ਦੱਬ ਗਈਆਂ ਨੇ, ਜਿਹੜੀਆਂ ਨਰਵਸ ਨੇ ਉਹ ਬਹੁਤ ਬਰੀਕ ਹੁੰਦੀਆਂ ਨੇ, ਉਸ ਨੂੰ ਜਗਾਉਣ ਲਈ, ਉਸ ਦਾ ਖੂਨ ਦਾ ਸੰਚਾਰ ਵਧਾਉਣ ਲਈ ਇਹ ਤੁਸੀਂ ਕਸਰਤਾਂ ਕਰਨੀਆਂ ਲੋਅਰ ਲਿੰਬ ਲਈ। ਹੁਣ ਗੱਲ ਕਰਨ ਲੱਗੇ ਹਾਂ ਆਪਣੇ ਅਪਰ ਲਿੰਬ ਵਾਸਤੇ। ਸੋ ਨੰਬਰ 1 ਐਕਸਰਸਾਈਜ਼ ਹੱਥਾਂ ਲਈ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਆਪਣੀਆਂ ਮੁੱਠੀਆਂ ਨੂੰ ਬੰਦ ਕਰਾਂਗੇ ਔਰ ਖੋਲਾਂਗੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7। ਪੂਰੀ ਟਾਈਟ ਬੰਦ ਕਰਨਾ ਔਰ ਟਾਈਟ ਖੋਲਣਾ, 8, 9, 10, 11, 12, 13, 14, 15, then relax. ਆਰਾਮ ਕਰਨਾ। ਆਪਾਂ ਫਿਰ ਸ਼ੁਰੂ ਕਰਾਂਗੇ, 1, 2, 3, 4, 5, 6, 7, 8, 9, 10, 11, 12, 13, 14, 15, then relax. ਆਪਾਂ ਦੋ ਵਾਰੀ ਕੀਤਾ, ਤੁਸੀਂ ਇਹ ਤਿੰਨ ਵਾਰੀ ਕਰਨਾ। ਇਹ ਹੋ ਗਈ ਪਹਿਲੀ ਐਕਸਰਸਾਈਜ਼ ਜਿਸ ਨੂੰ ਆਪਾਂ ਫਿਸਟ ਬਣਾਇਆ, ਮੁੱਠੀ ਬਣਾਈ। ਦੂਸਰੀ ਕਸਰਤ ਕੀ ਆ? ਦੋਨੋਂ ਹੱਥ ਇਦਾਂ ਕਰ ਲੈਣੇ ਨੇ ਔਰ ਉਂਗਲਾਂ ਖੋਲਾਂਗੇ ਇਦਾਂ, 1, 2, 3, 4, 5, 6, 7, 8, 9, 10, 11, 12, 13, 14, 15, then relax. ਆਰਾਮ ਕਰਨਾ। ਹਰ ਕਸਰਤ ਤੋਂ ਬਾਅਦ 1 ਮਿੰਟ ਲਈ ਆਰਾਮ ਜ਼ਰੂਰ ਕਰਨਾ। ਅਗਰ ਥੱਕ ਗਏ, ਤੁਸੀਂ ਬੈਠ ਕੇ ਵੀ ਕਰ ਸਕਦੇ ਹੋ, ਖੜ੍ਹ ਕੇ ਵੀ ਕਰ ਸਕਦੇ ਹੋ। ਅਸੀਂ ਖੜ੍ਹ ਕੇ ਕਰ ਰਹੇ ਹਾਂ, ਪਰ ਤੁਸੀਂ ਬੈਠ ਕੇ ਕਰੋਗੇ ਉਹ ਵੀ ਗੁੱਡ ਆ, ਖੜ੍ਹ ਕੇ ਕਰੋਗੇ ਉਹ ਵੀ ਗੁੱਡ ਆ। ਦੁਬਾਰਾ ਦੇਖੋ ਧਿਆਨ ਨਾਲ, ਫਿਰ ਕਰਕੇ ਦਿਖਾਉਂਦੇ ਹਾਂ। 1, 2, 3, 4, 5, 6, 7, 8, 9, 10, 11, 12, 13, 14, 15, then relax. ਇਹ ਵੀ ਤੁਸੀਂ ਤਿੰਨ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ ਜਿਸ ਦੇ ਵਿੱਚ ਆਪਾਂ ਫਿੰਗਰਸ ਨੂੰ ਇੱਕ ਦੂਸਰੇ ਤੋਂ ਦੂਰ ਕੀਤਾ। ਹੁਣ ਜਿਹੜੀ ਤੀਸਰੀ ਕਸਰਤ ਹੈ, ਉਸ ਦੇ ਵਿੱਚ ਆਪਾਂ ਮੁੱਠੀਆਂ ਬੰਦ ਕਰਕੇ ਇਦਾਂ ਪਹਿਲਾਂ ਕਲੌਕਵਾਈਜ਼ ਘੁਮਾਵਾਂਗੇ, ਜਿਵੇਂ ਇਦਾਂ 1, 2, 3, 4, 5, 6, 7, 8, 9, 10, then relax. ਫਿਰ ਕਲੌਕਵਾਈਜ਼ ਜਿਵੇਂ ਘੜੀ ਚੱਲਦੀ ਹੈ, 1, 2, 3, 4, 5, 6, 7, 8, 9, 10। ਫਿਰ ਇਹ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ। ਹੁਣ ਦੂਸਰੀ ਆਪਾਂ ਕਰਨੀ ਆ, ਚੌਥੀ ਕਸਰਤ ਕੀ ਹੈ ਇਹਦੀ? ਆਪਾਂ ਜਿਵੇਂ ਪੁੱਠੀ ਘੜੀ ਚੱਲਦੀ ਹੈ ਐਦਾਂ, 1, 2, 3, 4, 5, 6, 7, 8, 9, 10, ਫਿਰ ਰਿਲੈਕਸ। ਫਿਰ ਪੁੱਠੀ ਘੜੀ ਜਿਵੇਂ ਚੱਲਦੀ ਆ, 1, 2, 3, 4, 5, 6, 7, 8, 9, 10, then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ। ਹੁਣ ਹੋ ਗਈਆਂ ਤੁਹਾਡੀਆਂ ਕਸਰਤਾਂ ਚਾਰ। ਹੁਣ ਪੰਜਵੀਂ ਜਿਹੜੀ ਕਸਰਤ ਹੈ, ਉਸ ਦੇ ਵਿੱਚ ਤੁਸੀਂ ਦੋਨੋਂ ਮੋਢੇ ਇੱਥੇ ਰੱਖ ਲੈਣੇ ਆ, ਹੱਥ ਇੱਥੇ ਮੋਢਿਆਂ ਤੇ, ਔਰ ਇੱਦਾਂ ਪਹਿਲਾਂ ਅੱਗੇ ਨੂੰ ਕਰਾਂਗੇ ਆਪਾਂ, ਫਾਰਵਰਡ ਨੂੰ ਘੁਮਾਵਾਂਗੇ ਮੋਢੇ, 1, 2, 3, 4, 5, 6, 7, 8, 9, 10, 11, 12, 13, 14, 15, then relax. ਇੱਕ ਵਾਰੀ ਹੋ ਗਿਆ। ਕੂਲਰ ਮੋਢੇ ਘੁਮਾਵਾਂਗੇ, 1, 2, 3, 4, 5, 6, 7, 8, 9, 10, 11, 12, 13, 14, 15। ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼ ਜਿਸ ਦੇ ਵਿੱਚ ਤੁਸੀਂ ਜੋ ਆਪਣੇ ਮੋਢੇ ਆ ਅੱਗੇ ਨੂੰ ਘੁਮਾਏ। ਹੁਣ ਜਿਹੜੀ ਇਹ ਤੋਂ ਅਗਲੀ ਐਕਸਰਸਾਈਜ਼ ਆ, ਪਿਛਲੀ ਐਕਸਰਸਾਈਜ਼ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ, ਇਸ ਐਕਸਰਸਾਈਜ਼ ਦੇ ਵੀ ਤਿੰਨ ਸੈੱਟ ਲਾਵਾਂਗੇ। ਇਸ ਦੇ ਵਿੱਚ ਆਪਾਂ ਮੋਢੇ ਪਿੱਛੇ ਨੂੰ ਘੁਮਾਵਾਂਗੇ, 1, 2, 3, 4, 5, 6, 7, 8, 9, 10, 11, 12, 13, 14, 15, then relax. ਦੁਬਾਰਾ ਧਿਆਨ ਨਾਲ ਦੇਖੋ। ਫਿਰ ਆਪਾਂ ਹੁਣ ਇਸ ਦੇ ਵਿੱਚ ਵੀ ਮੋਢੇ ਪਿੱਛੇ ਨੂੰ ਘੁਮਾਵਾਂਗੇ। ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ। ਲਾਸਟ ਐਕਸਰਸਾਈਜ਼ ਕੀ ਹੈ? ਸ਼ੋਲਡਰ ਸ਼ਰਗਸ। ਆਪਾਂ ਇਦਾਂ ਖੜ ਜਾਂਗੇ ਮੋਢੇ ਉੱਪਰ, 1, 2, 3, 4, 5, 6, 7, 8, 9, 10, 11, 12, 13, 14, 15। Then relax. ਇੱਕ ਵਾਰੀ ਹੋ ਗਿਆ, ਇੱਕ ਵਾਰੀ ਫੇਰ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 15। Then relax. ਇਹ ਹੋ ਗਈ ਤੁਹਾਡੀ ਲਾਸਟ ਕਸਰਤ, ਸ਼ੋਲਡਰ ਸ਼ਰਗਸ। ਸਾਰੀਆਂ ਕਸਰਤਾਂ ਤੁਸੀਂ ਰੈਗੂਲਰ ਸਵੇਰੇ ਸ਼ਾਮ ਕਰਨੀਆਂ ਨੇ ਔਰ ਅਗਰ ਤੁਸੀਂ ਇਸ ਦੇ ਨਾਲ ਸੈਰ ਸ਼ੁਰੂ ਕਰ ਦੋਗੇ, ਤੁਹਾਡਾ ਜੋ ਸਰਕੂਲੇਸ਼ਨ ਹੈ ਉਹ ਹੋਰ ਵੱਧ ਜਾਏਗਾ। ਕਿਤੇ ਵੀ ਤੁਸੀਂ ਇਸ ਤੇ ਮਸਾਜ ਨਹੀਂ ਕਰਨੀ। ਔਰ ਡਾਈਟ ਦੇ ਵਿੱਚ ਤੁਸੀਂ ਕੀ ਐਡ ਕਰਨਾ ਹੈ? ਇੱਕ ਸਵੇਰੇ ਐਪਲ ਐਡ ਕਰਨਾ ਹੈ ਔਰ ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਣਾ ਹੈ, ਅਗਰ ਤੁਸੀਂ ਡਾਇਬਟਿਕ ਨਹੀਂ ਹੋ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ ਔਰ ਇਹ ਕਸਰਤਾਂ ਤੁਸੀਂ ਅਗਰ ਸ਼ੁਰੂ ਕਰਤੀਆਂ ਨੇ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਔਰ ਅਗਰ ਤੁਸੀਂ ਕੁਝ ਵੀ ਇਸ ਵੀਡੀਓ ਰਿਗਾਰਡਿੰਗ, ਇਸ ਟੌਪਿਕ ਰਿਗਾਰਡਿੰਗ ਪੁੱਛਣਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਤੋਂ ਪੁੱਛ ਸਕਦੇ ਹੋ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ thanks. ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਤੇ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।